ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਨੀਲੀ ਰਾਵੀ ਮੱਝ ਆ ਜੀ ਵਿਕਾਊ ਤੇ ਮਗਰ ਸੋਹਣੀ, ਬਹੁਤ ਸੋਹਣੀ ਕੱਟੀ ਹੈ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਭਰਾ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਦਰਸ਼ਨ ਖਾਂ ਜੀ।
ਪਿੰਡ?
ਘੰਡਾ ਬੰਨਾ।
ਜ਼ਿਲ੍ਹਾ?
ਬਠਿੰਡਾ ਜੀ।
ਕਿਹੜੇ ਕਿਹੜੇ ਪਿੰਡ ਬਾਈ ਪੈ ਜਾਂਦੇ ਨੇੜੇ ਇੱਧਰ?
ਆਪਣੇ ਨੇੜੇ ਭਾਈ ਰੂਪਾ ਪੈ ਜਾਂਦਾ ਜੀ।
ਹਾਂਜੀ।
ਇਧਰੋਂ ਭਦੌੜ ਪੈ ਜਾਂਦਾ।
ਹਾਂਜੀ।
ਫੂਲ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਈ?
ਦੂਜੇ ਸੂਏ ਸੂੰਦੀ ਝੋਟੀ, ਸੂਈ ਵੀ ਆ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਆ ਜੀ।
4 ਦਿਨ ਹੋ ਗਏ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਬਾਈ ਇਹਦੇ ਨਾਲ?
ਹੁਣ 10 ਕਿਲੋ ਬੌਹਲੀ ਜਮਾਂ।
ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰੇ, ਮਗਰ ਕੱਟੀ ਆ।
ਹਾਂਜੀ।
ਠੀਕ ਆ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਮਗਰ ਕੱਟੀ ਆ, ਬਹੁਤ ਸੋਹਣੀ, ਦੇਖ ਸਕਦੇ ਹੋ। ਲਓ ਜੀ, ਪਿੱਠ ਪੁੜਾ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਤੋਰ ਦੇ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਠੰਡ ਆ ਥੋੜੀ, ਤਾਂ ਕਰਕੇ ਬਾਈ ਨੇ ਕੱਪੜਾ ਉੱਪਰ ਪਾਇਆ ਵਾ। ਠੀਕ ਹੈ, ਇਹ ਵੀ ਤੁਹਾਨੂੰ ਲਾਵਾਂਗੇ, ਪਹਿਲਾਂ ਗੇੜਾ ਦਵਾ ਦਈਏ, ਚੈੱਕ ਕਰਵਾ ਦਈਏ। ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ, ਤੋਰਾ ਤਾਰਾ। ਹਾਲੇ ਬੌਲਾ 10 ਕਿਲੋ ਹੈਗਾ ਜੀ।
ਹਾਂ, 10 ਕਿਲੋ ਬੌਲਾ ਜੋਖ ਕੇ ਲੈ ਸਕਦਾ ਜੀ।
ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਆਈਡੀਆ ਕਿੰਨਾ ਕੁ ਦੱਸਿਆ ਜੀ ਇਹਦਾ?
12 ਕਿਲੋ ਦਿੱਤਾ ਪਹਿਲੇ ਸੂਏ।
ਠੀਕ ਹੈ ਜੀ। ਹਾਂਜੀ। ਕਰਮ ਵਾਲੀ ਵੱਧ ਹੀ ਦੂ।
ਹੁਣ ਦੂਜਾ ਸੂਆ, 16-17 ਕਿਲੋ ਦੁੱਧ ਮੌਜ ਨਾਲ ਪਾ ਦੂਗੀ ਠੰਡਾ।
ਠੀਕ ਹੈ ਜੀ। ਲਓ ਭਰਾ, ਲੇਵਾ ਥੋੜਾ ਜਿਹਾ ਮੂਹਰ ਨੂੰ ਆ, ਬਾਕੀ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ। 4 ਦਿਨ ਹੋਏ ਆ ਸੂਈ ਨੂੰ ਤੇ ਕੱਟੀ ਬਹੁਤ ਪਿਆਰੀ ਲੱਗੀ ਹੈ, ਲੱਗ ਰਹੀ ਹੈ ਮੈਨੂੰ। ਬਾਕੀ ਦੇਖੋ ਜੀ, ਦੇਖ ਸਕਦੇ ਹੋ ਭਰਾ। ਲਓ ਜੀ, ਬਹੁਤ ਸੋਹਣੀ, ਮੂੰਹ ਮਾ ਬਹੁਤ ਸੋਹਣਾ ਕੱਟੀ ਦਾ, ਪਰ ਨੀਲੀ ਰਾਵੀ ਨਹੀਂ ਕੱਟੀ। ਠੀਕ ਹੈ ਜੀ। ਮੱਝ ਦਾ ਬਾਈ ਕੱਪੜਾ ਲਾਹ ਕੇ ਦਿਖਾ ਦਿਓ ਮਾੜਾ ਜਿਹਾ।
ਹਾਂਜੀ।
ਲਓ ਜੀ, ਉਹ ਠੰਡ ਦਾ ਟਾਈਮ ਆ ਤੇ ਦੇਖੋ ਪਿੱਠ ਪੁੜਾ ਕਰਮਾਂ ਵਾਲੀ ਤਾਂ ਬਹੁਤ ਸੋਹਣਾ।
ਨਿਸ਼ਾਨ ਵੀ ਹੈਗਾ ਸੂਈ ਤੇ।
ਲਓ ਜੀ, ਢਿੱਲਾਂ ਪਈਆਂ ਲੇਵੇ ਚ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਬਾਈ ਜਾਇਜ਼ ਹੀ ਉਹ ਰੇਟ ਇਹਦਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਚੰਗੀ ਤਰ੍ਹਾਂ। ਲਓ ਜੀ, ਪਿੰਡ ਘੰਡਾ ਬੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਚੱਲ ਰਿਹਾ ਜੀ। ਠੀਕ ਹੈ ਜੀ। ਨਾੜੂਆ ਬਾਈ ਨਾਲ ਹੀ ਆ, ਦੇਖ ਸਕਦੇ ਹੋ ਭਰਾ ਹਾਲੇ ਤੱਕ। ਠੀਕ ਹੈ ਜੀ। ਤੇ ਇੱਕ ਗੱਲ ਹੋਰ ਨੋਟ ਕਰੋ ਭਰਾ, ਜਿਸ ਕਿਸੇ ਨੇ ਵੀਡੀਓ ਕਰਵਾਉਣੀ ਹੁੰਦੀ ਆ ਤੇ ਆਪਾਂ ਨੰਬਰ ਬਾਅਦ ਚ ਡਿਲੀਟ ਕਰ ਦਿੰਦੇ ਹੁੰਦੇ ਆ ਜੇ ਕਿਸੇ ਨੇ ਕਰਵਾਉਣਾ, ਕਿਉਂਕਿ ਫਿਰ ਬਾਅਦ ਚ ਫੋਨ ਜ਼ਿਆਦਾ ਆਉਂਦੇ ਆ, ਇਸ ਕਰਕੇ ਆਪਾਂ ਨੰਬਰ ਡਿਲੀਟ ਕਰ ਦਿੰਦੇ ਹੁੰਦੇ ਬਾਅਦ ਚ, ਕਿਉਂਕਿ ਪਰੇਸ਼ਾਨ ਅੱਜ ਜ਼ਿਆਦਾ ਹੁੰਦਾ, ਨਾਲੇ ਅਗਲੇ ਦਾ ਵੀ ਟਾਈਮ ਵੇਸਟ ਜਾਂਦਾ। ਇਸ ਕਰਕੇ ਜਿਸ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਾਂ ਨੰਬਰ ਅਗਲੇ ਦਾ ਉਹਦੇ ਚੋਂ ਜਦੋਂ ਪਸ਼ੂ ਵਿਕ ਜਾਂਦਾ ਬਾਅਦ ਚ ਡਿਲੀਟ ਕਰ ਸਕਦੇ ਹਾਂ।
7 ਵਜੇ ਚੋਈ।
ਠੀਕ ਹੈ ਜੀ। ਹਾਂਜੀ ਬਾਈ।
ਖਾਲੀ ਕਰੀ ਵੀ ਆਪਣੀ?
ਹਾਂਜੀ ਹਾਂਜੀ, 7 ਵਜੇ ਚੋਈ ਹੈ ਸਾਰੀ, 4 4.5 ਕਿਲੋ ਬੋਲਾ ਕੱਢਿਆ ਦਾ ਬੱਚਾ ਚੰਗਾ ਕੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਖਾਲੀ ਕਰੀ ਵੀ ਬਾਈ ਕਹਿੰਦਾ, ਤੇ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਗੱਲ ਨਹੀਂ, ਤਸੱਲੀ।
ਠੀਕ ਹੈ।
ਚਾਹੇ ਚਾਰ ਡੰਗ ਚੋਲਣਾ ਜੀ, ਚਾਹੇ ਚਾਰ ਡੰਗ ਚੋਲਣਾ।
ਹਾਂ ਹੈ ਜੀ, ਚਾਹੇ 10 ਟਾਈਮ ਚੋ ਕੇ ਲੈ ਜਾਣਾ ਆਪਣੇ ਘਰੋਂ, 10 ਕਿਲੋ ਬੋਲੀ ਦੀ ਗਾਰੰਟੀ ਆਪਣੀ ਹੋਣ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.